ਨੀ ਫੋਟੋ ਜੇ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਇਹ ਤੁਸੀਂ ਹੌਸਲਾ ਹੌਸਲਾ ਕਰੋ ਤੁਸੀਂ ਹੌਸਲਾ ਕਰੋ ਤੁਸੀਂ ਲੇਕਿਨ ਬਾਈ ਜੀ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਿਓਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਦੇ ਹਾਂ ਮੈਂ ਹਾਲ ਕਰਿਆ ਬਣਾ ਮੈਂ ਦੇਖ ਨਹੀਂ ਰੱਭਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੀ ਜੀ ਇਸ ਸਾਰੀਆਂ ਬੈਨਾਂ ਨੂੰ ਮਾਈਆਂ ਸੀ ਹੁਣ ਦੁਬਾਰਾ ਕਹਿੰਦੇ ਪੈਨ ਪੈਨ ਨੂੰ ਆ ਕੇ ਲਿਆ ਹੋਇਆ ਅਕਸਰੇ ਕਰਾਉਂਦਾ ਸਾਰਾ ਮੈਂ ਕੋਸਰਾ ਤਿਆਰ ਕਰਾ ਕੇ ਦੇ ਗਿਆ ਜੀ ਇਹਨਾਂ ਨੂੰ ਤੜਕੇ ਐਤਵਾਰ ਨੂੰ ਮੈਂ ਕੁਛ ਫਿਰ ਉਸ ਤੋਂ ਬਾਅਦ ਕਰ ਲੈਣਾ ਸਾਰਾ ਜਾਇਗਾ ਬਣੇ ਹੋਏ ਆ ਸਾਰਾ ਕੁਝ ਕੀਤਾ ਹੋਇਆ ਕਹਿੰਦਾ ਨਹੀਂ ਜਨਾ ਹੈ ਕੀਤਾ ਤਰੋਂ ਆ ਕੇ ਲੈ ਆ ਮੈਂ ਡਾਕਟਰ ਆਗਰਾ ਅੱਜ ਰਾਤ ਆਉਣਾ ਦਾ ਪਹਿਲਾਂ ਮੈਂ ਫੈਨ ਮਾਰਦਾ ਕੀ ਕਰੇਂ ਤਾਂ ਦੇਖਣਾ 15 ਮਿੰਟ ਬਾਅਦ ਭੇਜਦਾ ਦੇਰ ਡਾਕਟਰ ਕਿਹੜਾ ਹੋਇਆ ਯਾਰ ਡਾਕਟਰ ਵਾਲੇ ਕਿਹੜਾ ਕਰਾ ਐਕਸ-ਰੇ ਕਰਾ ਲਓ 15 ਮਿੰਟ ਬਾਅਦ ਨਹੀਂ ਭੇਜਦਾ ਇਹ ਐਕਸ-ਰੇ ਦਾ ਕਰਾ ਲਓ ਨਾ ਐਕਸ-ਰੇ ਸਾਰੇ ਕਰਾਏ ਪੇ ਅੱਛਾ ਕਰਾਏ ਨਹੀਂ ਪਰ ਦਿਖਾਉ ਵਾਲੇ ਜਿਹਨੇ ਮੇਰੇ ਮੁੰਡੇ ਨੂੰ ਬੜੀ ਬੁਰੀ ਤਰ੍ਹਾਂ ਅੰਦਰੋਂ ਕੱਟ ਕੇ ਮੇਰੇ ਘਰ ਦੇ ਨੇ ਅੰਦਰ ਬੰਦ ਕਰਤਾ ਜੀ ਬੜਾ ਬਿਮਾਰ ਹੈ ਉਹਨਾਂ ਨੂੰ ਅੰਦਰੋਂ ਕੁੰਡਾ ਕੋਲ ਦੇ ਅੰਦਰੋਂ ਕੱਟ ਕੇ ਧਾਰ ਇਤਨਾ ਪੂਰੀ ਤਰ੍ਹਾਂ ਮਾਰ ਰਿਆ ਉਹ ਤੁਹਾਨੂੰ ਕੁੱਟ ਕੇ ਮੈਂ ਦਿੱਤੀ ਵੀਡੀਓ ਵੀ ਉਹਦੇ ਚ ਕੀ ਹਾਲ ਕਿਦਾਂ ਉਹੇ ਮੇਰੀ ਨੋਹਾਂ ਉਹਨਾਂ ਦੇ ਪ੍ਰੈਗਨੈਂਟ ਸੀ ਉਹਨਾਂ ਦੇ ਘੇਟੇ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਹਾਰ ਮਤਲਬ ਉਹਨਾਂ ਨੇ ਕੁੱਟਿਆ ਵੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦੇ ਆਏ ਹੋਏ ਸੀ ਉਹਨਾਂ ਦੇ ਸਿਰ ਤੇ ਕਾਉਟਾ ਬਚੀਆਂ ਉਹਨਾਂ ਦੇ ਉਹ 11 ਤਾਂ ਮੇਰੀਆਂ ਨੋਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਹੌੜ ਮਾੜਾ ਹਾਲ ਹੈ ਤਾਂ ਜੀ ਇਹ ਵੀ ਮੇਰੇ ਨਾਲ ਘਰ ਦੇ ਨੇ ਮੈਨੂੰ ਫੋਨ ਕੀਤਾ 8:30 ਟੱਪ ਹੋ ਚੁੱਕੀ ਹੈ ਕਹਿੰਦੇ ਵੀ ਐਡੇ ਆਣ ਕੇ ਪ੍ਰੋਜੈਨਿਟ ਚ ਰਹਿਂਦੇ ਆ ਸਾ ਵੀ ਦੂਰ ਵੀ ਕਹਿੰਦੇ ਉਹਨਾਂ ਨੇ ਸਾਰਿਆਂ ਨੇ 10 15 ਜਣਾਂ ਨੇ ਆਣ ਕੇ ਘਰੀਂ ਅੰਦਰ ਹੰਮਲਾ ਕਰਦਾ ਮੈਂ ਅਨੁਕਤਾ ਵੀ ਜਦੋਂ ਕਰਦਿਆਂ ਦੇ ਇੰਨਾ ਆਜੇ ਫੋਨ ਮੈਂ ਚੱਕ ਕੇ ਜਦੋਂ ਦੇਖਿਆ ਉਹ ਤੇ ਇੱਕ ਮੇਰਾ ਛੋਟਾ ਮੁੰਡਾ ਨਜੀਤ ਉਹਦੇ ਥੱਲੇ ਜਿਹੜਾ ਨੇ ਸਰਸੇਵ ਸਿੰਘ ਸਾਨੋਂ ਪ੍ਰਿੰਸੀਪਲ ਇਹ ਡੀਆਈਜੀ ਦਫ਼ਤਰ ਪਟਿਆਲਾ ਰੇਂਜ ਵਾਟਰ ਗੱਰੀ ਲੱਗਿਆ ਹੋਇਆ ਜਿਹਨੇ ਮੇਰੇ ਮੁੰਡੇ ਨੂੰ ਬੜੀ ਪੂਰੀ ਤਰ੍ਹਾਂ ਅੰਦਰੋਂ ਕੱਟ ਕੇ ਮੇਰੀ ਘਰ ਦੀ ਨੇ ਅੰਦਰ ਬੰਦ ਕਰਤਾ ਜੀ ਇਹ ਮੁੰਡਾ ਬਿਮਾਰ ਹੈ ਉਹਨਾਂ ਉਹਨੂੰ ਪੁੰਡਾ ਖੋਲ ਕੇ ਅੰਦਰੋਂ ਕੱਟ ਕੇ ਦਾਰ ਜਦਨਾ ਬੁਰੀ ਤਰ੍ਹਾਂ ਮਾਰ ਰਿਆ ਉਹ ਤੁਹਾਨੂੰ ਫੋਟੋ ਤੇ ਵੀਡੀਓ ਵੀ ਉਹਦੇ ਚ ਕੀ ਹਾਲ ਕੀਤਾ ਦੋਏ ਮੇਰੀ ਨੋਆ ਉਹਨਾਂ ਪ੍ਰੈਗਨੈਂਟ ਸੀ ਉਹਨਾਂ ਦੇ ਢਿੱਡ ਤੇ ਲੱਤਾਂ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ ਕਿਤਨੇ ਲੋਕ ਜ਼ਖਮੀ ਹੋਏ ਇਸ ਮਾਮਲੇ ਵਿੱਚ ਜ਼ਖਮੀ ਤਾਂ ਐਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦ ਗਏ ਹੋਏ ਸੀ ਉਹਨਾਂ ਦੇ ਸਿਲਫੇਕ ਦਾਉਤਾ ਬੱਜੀਆ ਉਹਨਾਂ ਦੇ ਉਹ 11 ਦਾ ਮੇਰੀਆਂ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਬਹੁਤ ਮਾੜਾ ਹਾਲ ਹੈ ਨੂੰਹਾਂ ਦੀਆਂ ਗੱਲਾਂ ਕਰੋ ਜਿਹਦਾ ਪੈਗਨੇਟ ਹੈ ਕਿਦਾਂ ਹੁਣ ਕੰਡੀਸ਼ਨ ਕਿਦਾਂ ਹੈ ਡਿਸੀਜਨ ਵਾਲੇ ਉਹਦੀ ਕੋਈ ਟਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਜਾਗ ਲਾਂ ਕਦੇ ਕਹਿੰਦੇ ਅਲਟਰਾਸਾਉਂਡ ਹੋਊਗਾ ਕਦੇ ਖੂਸ਼ ਹੋਊਗਾ ਖੜੀ ਮੈਡਮ ਦੇ ਕੋਲ ਉਹਦਾ ਉਹ ਹੈ ਉਹ ਬੇਨਾ ਹੀ ਲੈ ਕੇ ਇਕੱਲੇ ਨੀ ਛੁੱਟੀ ਚਲੀ ਗਈ ਇਹ ਨਾਂ ਮੈਂ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਜਗਾ ਜੀ ਉਹਦਾ ਅੰਦਰ ਵੀ ਨਹੀਂ ਨਾ ਬੜਨ ਐਫ ਆਈ ਆਰ ਦਰਜ ਹੋਈ ਐਫ ਆਈ ਆਰ ਕੁਝ ਨਹੀਂ ਉਹਨਾਂ ਨੇ ਆਪਣੇ ਜਿਹੜੀ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਗਰ ਕਰਾਤਾ ਉਹਨਾਂ ਦੇ ਬਿਆਨ ਲੈ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦਾ ਵੀ ਆਣ ਕੇ ਤੁਸੀਂ ਦੋ ਉੱਥੇ ਕਿਤੇ ਸੂਟ ਡਰਾਈਵਰ ਉਹਦੇ ਦਿੱ ਦਿੱ ਜੋ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜਾਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ ਮੈਂ ਕਿਹਾ ਕਿ ਹੁਣ ਮੈਂ ਇਕੱਲਾ ਜਾਣਾ ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਹੁਣ ਦੋ ਤੁਸੀਂ ਨੂਆ ਨੂੰ ਰੈਫਰ ਨੂਆ ਨੂੰ ਤੁਸੀਂ ਰੈਫਰ ਕਰ ਰਹੇ ਹੋ ਤੇ ਮੁੰਡੇ ਨੂੰ ਨਹੀਂ ਕਰ ਰਹੇ ਨਾ ਜਿਹੜੇ ਮੁੰਡੇ ਨੂੰ ਰੈਫਰ ਕਰੋ ਫਿਰ ਮੈਂ ਦੋਨੋਂ ਵੀ ਦਾਗਰ ਕਰਾਇਆ ਸੁਨਵਾਈ ਕੋ ਨਹੀਂ ਕੋਈ ਕੋਈ ਕੁਝ ਨਹੀਂ ਹੋ ਰਿਹਾ ਫੋਨ ਨਹੀਂ ਕਰ ਰਿਹਾ ਲੋਕ ਸੁਨਵਾਈ ਐਸ ਐਚਓ ਜਿਹੜਾ ਗੰਡਾ ਗੜੀ ਆ ਕੋਈ ਸੁਨਵਾਈ ਨਹੀਂ ਕਰ ਰਿਹਾ ਉਲਟੀਆਂ ਗੱਲਾਂ ਹੋ ਰਹੀ ਕਰ ਰਿਹਾ ਕਿਉਂਕਿ ਮੁਲਾਜ਼ਮ ਨੇ ਉਹ ਕੋਈ ਬੱਦੇ ਅਪਰੂਚ ਚੱਲੇ ਨਹੀਂ ਅਪਰੂਚ ਵਾਲੇ ਸਾਫਾ ਸਰਪੰਚ ਜੀ ਦਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੰਦੀਆਂ ਚੱਲ ਮੈਂ ਇਗਨੋਰ ਕਰਦਾ ਰਿਹਾ ਵੀ ਤੁਹਾਨੂੰ ਕੋ ਕਰਾਂਗੇ ਅਸੀਂ ਕਿਸੇ ਨਾਲ ਪਿੰਡ ਚ ਜਾ ਕੇ ਇਹਦੀ ਵੈਰੀਫਾਈ ਕਿੱਦਿਆ ਜਾਵੇ ਇਹ ਤਾਂ ਚੱਲ ਬਿਆਨ ਵੀ ਅਜੀ ਤੇ ਹੋਈ ਜਾਣੀ ਆ ਮਹਿਕਮੇ ਚ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਤੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਵੀ ਕਿੰਨੇ ਵਜੇ ਦੀ ਘਟਨਾ ਹੈ ਇਹ ਕੋਈ 8:30 ਦੀ ਲੜਾਈ ਦਾ ਕਾਰਨ ਕੀ ਸੀ ਬਾਈ ਜੀ ਕਿਉਂ ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਾਲਾਂ ਕੱਢ ਰਹੇ ਸੀ ਤੁਹਾਡੇ ਪਰਿਵਾਰ ਨੇ ਕਿਹਾ ਵੀ ਜਨਾਨੀਆਂ ਵੀ ਤੁਸੀਂ ਗਾਲਾਂ ਕਿਉਂ ਕੱਢ ਰਹੀਆਂ ਉਸਨੇ ਉਹਨੂੰ ਦੂਸਰੇ ਬੰਦੇ ਹਰਦੀਪ ਸਿੰਘ ਸਨ ਆਫ ਪ੍ਰੇਮ ਸਿੰਘ ਉਹਨੇ ਫੋਨ ਕਰਿਆ ਦਾਰੂ ਪੀਤੀ ਵੀ ਸੀ ਉਹਦੀ ਉਹਨੇ ਫੋਨ ਇਹ ਕੀਤਾ ਕਹਿੰਦਾ ਵੀ ਮੈਨੂੰ ਕੁੱਟਿਆ ਪਹਿਲਾਂ ਵੀ ਲੜਾਈ ਸੀ ਬਾਈ ਜੀ ਪਹਿਲਾਂ ਵੀ ਲੜਾਈਆਂ ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਦੀ ਇਹ ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਤੈਨੂੰ ਡਿਊਟੀ ਤੋਂ ਦੂਰ ਕਰਾ ਦੇ ਜਿਹੜਾ ਡੀਆਈਜੀ ਦਫਤਰ ਲੱਗਿਆ ਵਾ ਦ ਏ ਕਹਿਆ ਜਾ ਕਰੇ ਆਪਣੇ ਇਹਨੂੰ ਡਾਇਰੈਕਟਰ ਦੱਸਦਾ ਕਦੇ ਖੋਦਾ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੈਨੂੰ ਨੌਕਰੀ ਤੋਂ ਕਰਵਾਇਆ ਜਾਵੇ ਹੁਣ ਕਿੰਦਾ ਦੀ ਕਾਰਵਾਈ ਦੀ ਮੰਗ ਕਰਦੇ ਕਾਰਵਾਈ ਦੀ ਮੰਗ ਤਾਂ ਇਹ ਹੈ ਜੀ ਦੇਖ ਲਓ ਤੁਸੀਂ ਆਪਣੀ ਫੋਟੋ ਜੀ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰਕਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਇਹ ਤੁਸੀਂ ਹੌਸਲਾ ਰੱਖੋ ਹੌਸਲਾ ਰੱਖੋ ਤੁਸੀਂ ਆਫਲ ਰੱਖੋ ਤੁਸੀਂ ਲੇਕਿਨ ਬਹੁਤ ਗੱਲ ਕੰਮ ਬਾਈ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਹੇ ਹੋਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਦਾ ਹਾਲ ਕਰਿਆ ਬਣਾ ਮੈਂ ਦੇਖ ਨਹੀਂ ਕਰ ਪਾਇਆ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਦਾ ਵਿਭਾਗ ਨਹੀਂ ਤੁਹਾਡੀ ਗੱਲਬਾਤ ਮੇਰੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ ਨੀ ਫੇਰਾ ਕੀ ਹੁਣ ਰਸਤਾ ਕੀ ਹੈ ਬਾਈ ਜੀ ਸੱਚੇ ਅਧਿਕਾਰੀਆਂ ਦੇ ਹੁਣ ਸਨੀਵਾਰ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਰਸਤਾ ਵਾਲੇ ਮੈਂ ਕਿਹੜੇ ਹਿਸਾਬ ਨਾਲ ਕਰਾਂ ਇੱਕੇ ਮਲਾਜਮ ਹੁੰਦੇ ਮੇਰੀ ਇਹ ਨਹੀਂ ਹੋ ਰਹੀ ਐਸਾ ਚੋ ਕੋਈ ਉਹ ਨਹੀਂ ਕਰ ਰਿਹਾ ਹੈਗਾ ਰਸਤਾ ਕੀ ਦੇਖਦੇ ਹੋਗੇ ਫਿਰ ਹੁਣ ਰਸਤਾ ਤੇ ਹੈ ਜੇ ਮੇਰੇ ਕਾਰਵਾਈ ਹੋਣੀ ਚਾਹੀਦੀ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੇਰੀ ਕਾਰਵਾਈ ਜਦ ਕਿ ਮੇਰੇ ਜਵਾਰਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ ਜੀ ਦੇ ਜਿਹੜੀਆਂ ਥੋੜੀਆਂ ਨੂਹਾਂ ਦੀ ਗੱਲ ਕਰ ਰਹੇ ਹੋ ਪ੍ਰੈਗਨੈਂਸੀ ਲੱਤਾਂ ਮਰੇਗੇ ਉਹਨਾਂ ਦੇ ਹਾਲਾਤ ਦਰ ਪੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਹਾ ਬਈ ਸ਼ਾਇ ਗੀਰੀ ਮੰਨਦੇ ਹੋਗੇ ਕੋਈ ਪੋਲੀਟੀਕਲ ਪਾਰਟੀ ਕੋ ਦਾ ਨਾਮ ਲੈਣਾ ਚਾਹੁੰਦਾ ਹਾਂ ਉਹਦਾ ਕੌਣ ਪੈ ਗਿਆ ਜਿਹੜਾ ਕਹਿ ਦਦਿਆ ਸਾਰੇ ਪਾਸੇ ਉਹ ਸਰਪੰਚ ਵੀ ਰਿਹਾ ਕਿਤੇ ਵੀ ਹੋ ਸਕਦੀ ਹੈ ਕਿਹੜੀ ਪਾਰਟੀ ਦੀ ਸ਼ਾਇ ਮੰਨਦੇ ਹੋਗੇ ਹੁਣ ਆਪੀ ਤਾਂ ਹੁਣ ਕੀ ਕਹਿ ਸਕਦੇ ਹਾਂ ਉਹ ਪਹਿਲਾਂ ਕਾਂਗਰਸ ਜਿਹੜਾ ਨਹੀਂ ਜਿਹੜਾ ਸਰਪੰਚ ਹੋ ਰਿਹਾ ਕਿਹੜੀ ਪਾਰਟੀ ਦਾ ਹੈ ਇਹ ਕਦੇ ਕਾਂਗਰਸ ਦਾ ਵੀ ਕਦੇ ਦਾ ਵੀ ਤੇਰਾ ਹੋ ਰਿਹਾ ਜੀ ਉਹਦਾ ਕਦੇ ਕਿਤੇ ਪੱਲ ਬਦਲ ਜਾਂਦਾ ਕਦੇ ਕਿਤੇ ਬਦਲ ਜਾਂਦਾ ਆਪਣਾ ਪੱਖ ਮਤਲ ਕਰਨ ਵਾਸਤੇ ਕੁਝ ਨਾ ਕੁਝ ਕਰੀ ਜਾਂਦਾ ਜੀ ਠੀਕ ਹੈ ਜਾ ਕੇ ਪਿੰਡ ਦਰਵਾਜ਼ੇ ਕੀਤੀ ਜਾਵੇ ਜੇ ਮੇਰੇ 'ਚ ਕਸੂਰ ਆ ਤਾਂ ਮੈਂ ਗੁਨਾਹਗਾਰ ਹਾਂ ਜਦੋਂ ਤੱਕ ਮੈਂ ਆਇਆ ਮੇਰੇ ਬੱਚੇ ਸਾਰੇ ਲਤਬੱਤ ਕੀਤੇ ਪਏ ਸੀ ਇਹਨਾਂ ਨੇ ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ ਹਸਪੀਟਲ ਵਾਲਿਆਂ ਨੇ ਕੋਈ ਆਈ ਗਈ ਨਹੀਂ ਤੇ ਕੋਈ ਐਂਬੂਲੈਂਸ ਮੇਰਾ ਮोटा ਛੋਟਾ ਨਵਜੀਤ ਇੰਨਾ ਸੀਰੀਅਸ ਸੀ ਉਹ ਬੋਲਿਆ ਵੀ ਕੱਲ ਜਾ ਕੇ ਮੜੀ ਜੀ ਤੇਰੀ ਖੋਦੀ ਸੀ ਨਾ ਬੋਲੇ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ ਠੀਕ ਹੈ ਠੀਕ ਹੈ ਜੀ